ਜੀ, ਅਕਸਾ ਜੀ।
ਤੇ ਇਸ ਗੁਰਦੁਆਰੇ ਦੇ ਨਾਲ ਦੋ ਇਤਿਹਾਸ ਜੁੜੇ ਹੋਏ ਆ। ਇੱਕ ਸ਼ਹੀਦੀ ਸਥਾਨ ਆ, ਇੱਕ ਤਾਂ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਆ ਸਮਾਧ ਆ। ਇੱਥੇ ਇਹ ਸਾਡੇ ਪੰਜਵੇਂ ਪਾਤਸ਼ਾਹ, ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਸਨ, ਇਹ ਉਹਨਾਂ ਦਾ ਸਥਾਨ ਆ। ਬਾਹਰ ਪਹਿਲਾਂ ਅਸੀਂ ਆਪਾਂ ਇੱਥੇ ਮੱਥਾ ਟੇਕ ਲੈਂਦੇ ਆ, ਫਿਰ ਆਪਾਂ ਉੱਤੇ ਚੱਲਦੇ ਆ। ਪ੍ਰਕਾਸ਼ ਉੱਤੇ ਹੋ ਰਿਹਾ ਕਿਉਂਕਿ ਥੱਲੇ ਤੁਸੀਂ ਦੇਖੋਗੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ। ਗੁਰੂ ਗ੍ਰੰਥ ਸਾਹਿਬ ਨੂੰ ਉੱਚੇ ਸਥਾਨ ਤੇ ਰੱਖਣਾ ਸੀ ਸੋ that ਉਹਨਾਂ ਦੀ ਡਿਸਰਿਸਪੈਕਟ ਨਾ ਹੋਏ। ਤੇ ਭਾਗ ਲੱਗੇ ਹੋਏ ਆ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਨੂੰ ਤੇ ਪ੍ਰਕਾਸ਼ ਉੱਤੇ।
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇੱਕ ਮੁਸਲਮਾਨ ਲੜਕੀ ਰਾਜਾ ਰਣਜੀਤ ਸਿੰਘ, ਮਹਾਰਾਜਾ ਰਣਜੀਤ ਸਿੰਘ ਦੀ ਸਮਾਧੀ ਤੇ ਗਈ ਹੈ ਤੇ ਉੱਥੇ ਜਾ ਕੇ ਉਹ ਜਿੰਨੀ ਕੁ ਰਿਸਪੈਕਟ ਦੇ ਰਹੀ ਹੈ ਉਹਨੂੰ, ਉਹ ਵੀਡੀਓ ਸਾਨੂੰ ਦਿਖਾਉਂਦੀ ਹੈ। ਉਹ ਵੀਡੀਓ ਤੋਂ ਸਾਨੂੰ ਸ਼ੋਅ ਹੁੰਦਾ ਹੈ, ਉਹ ਲੜਕੀ ਦੀਆਂ ਗੱਲਾਂ ਦੇਖ ਕੇ ਸਾਨੂੰ ਇਹ ਸ਼ੋਅ ਹੁੰਦਾ ਹੈ ਕਿ ਉਹ ਲੜਕੀ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਕਿੰਨਾ ਕੁ ਪਿਆਰ ਹੈ, ਸਿੱਖ ਧਰਮ ਦੇ ਨਾਲ ਕਿੰਨਾ ਕੁ ਪਿਆਰ ਹੈ। ਇੱਕ ਮੁਸਲਮਾਨ ਲੜਕੀ ਹੈ। ਇਸ ਮੁਤਲਕ ਅੱਜ ਦੀ ਵੀਡੀਓ ਹੈ, ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਦੇ ਹਾਂ।
ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਕਿ ਪਾਕਿਸਤਾਨ ਦੀ ਦੱਸੀ ਜਾ ਰਹੀ ਹੈ। ਇਸ ਵੀਡੀਓ ਦੇ ਵਿੱਚ ਇਹ ਕੁੜੀ ਜੋ ਮੁਸਲਮਾਨ ਦੱਸੀ ਜਾ ਰਹੀ ਹੈ, ਇਹ ਮਹਾਰਾਜਾ ਰਣਜੀਤ ਸਿੰਘ ਜੀ ਦੀ ਜੋ ਸਮਾਧ ਹੈ ਉਹ ਤੇ ਪਹੁੰਚੀ ਹੋਈ ਹੈ। ਅਤੇ ਦੱਸ ਦਈਏ ਦੋਸਤੋ, ਇਹ ਆਪਣੇ ਆਪ ਨੂੰ ਇਸ ਇਸ ਜਗ੍ਹਾ ਦੇ ਉੱਤੇ ਇੱਕ ਵੱਡੀ ਅਹੁਦੇਦਾਰ ਅ, ਦੱਸ ਰਹੀ ਹੈ ਕਿ ਉਹ ਇੱਕ ਵੱਡੇ ਅਹੁਦੇ ਤੇ ਮੁਲਾਜ਼ਮ ਲੱਗੀ ਹੋਈ ਹੈ। ਅਤੇ ਜੋ ਇਹ ਗੁਰੂ ਸਾਹਿਬਾਨ ਇੱਥੇ ਜੋ ਅ, ਮਹਾਰਾਜ ਦਾ ਪ੍ਰਕਾਸ਼ ਹੋਇਆ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਉਹਦੇ ਬਾਰੇ ਕੁਝ ਗੱਲਾਂ ਕਰ ਰਹੀ ਹੈ। ਅਤੇ ਦੋਸਤੋ, ਇਸ ਦੀ ਗੱਲਬਾਤ ਦੇ ਵਿੱਚ ਇੰਨੀ ਕੁ ਜ਼ਿਆਦਾ ਰਿਸਪੈਕਟ ਹੈ, ਇੰਨਾ ਕੁ ਜ਼ਿਆਦਾ ਇਸ ਕੁੜੀ ਨੂੰ ਜੋ ਬੋਲਣ ਦੀ ਤਾਲੀਮ ਹੈ, ਇਹਦੇ ਪਰਿਵਾਰ ਨੇ ਇੰਨਾ ਕੁ ਇਸ ਕੁੜੀ ਨੂੰ ਬੋਲਣਾ ਸਿਖਾਇਆ ਜਾਂ ਇਸ ਸਮਾਜ ਦੇ ਵਿੱਚੋਂ ਸਿੱਖੀ ਹੈ ਕਿ ਇਸ ਦੀ ਚਰਚਾ ਅੱਜ ਸੋਸ਼ਲ ਮੀਡੀਆ ਦੇ ਉੱਤੇ ਹਰ ਪਾਸੇ ਹੋ ਰਹੀ ਹੈ। ਤਾਂ ਆਓ ਦੋਸਤੋ, ਤੁਹਾਨੂੰ ਵੀ ਇਸ ਵੀਡੀਓ ਵੱਲ ਲੈ ਚੱਲਦੇ ਹਾਂ ਅਤੇ ਤੁਹਾਨੂੰ ਵੀ ਸੁਣਾਉਂਦੇ ਹਾਂ ਕਿ ਇਹ ਕੁੜੀ ਆਖਿਰ ਕੀ ਕਹਿ ਰਹੀ ਹੈ ਅਤੇ ਗੁਰੂ ਸਾਹਿਬਾਨਾਂ ਦਾ ਇਹਦੀ ਨਜ਼ਰ ਦੇ ਵਿੱਚ ਕਿੰਨਾ ਕੁ ਅ, ਜੋ ਹੈ ਕਿੰਨੀ ਰਿਸਪੈਕਟ ਹੈ, ਕਿੰਨਾ ਕੁ ਉਹਨਾਂ ਦਾ ਜੋ ਰੁਤਬਾ ਉੱਚਾ ਇਸ ਕੁੜੀ ਦੀ ਨਜ਼ਰ ਦੇ ਵਿੱਚ। ਆਜੋ ਪੂਰੀ ਵੀਡੀਓ ਤੁਹਾਨੂੰ ਦਿਖਾ ਦਿੰਦੇ ਹਾਂ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ। ਆਓ ਦੇਖਦੇ ਹਾਂ ਪੂਰੀ ਵੀਡੀਓ।
ਪਹਿਲਾਂ ਮੈਨੂੰ ਦੱਸੋ, ਭਾਲੂ ਤੇ ਨਹੀਂ ਆ ਰਹੀ ਮੈਂ?
ਕਿਵੇਂ, ਕੀ ਕਿਹਾ?
ਭਾਲੂ ਤੇ ਨਹੀਂ ਆ ਰਹੀ ਮੈਂ?
ਨਹੀਂ, ਨਹੀਂ, ਨਹੀਂ।
ਨਹੀਂ ਤਾਂ ਚੁੰਨੀ ਉੱਤੇ ਕਰ ਲਾਂ ਨਾ।
ਨਹੀਂ, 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 ਸੋਹਣਾ। ਕੋਈ ਗੱਲ।
ਠੰਡ ਲੱਗਦੀ ਮੈਨੂੰ। ਮੇਰਾ ਨਾਮ ਅਕਸਾ ਹੈ, ਮੈਂ ਇੱਥੇ ਦੀ ਫੈਸਿਲਿਟੀ ਆਫੀਸਰ ਹਾਂ।
ਜੀ।
ਜੀ।
ਜੀ, ਅਕਸਾ ਜੀ।
ਤੇ ਇਸ ਗੁਰਦੁਆਰੇ ਦੇ ਨਾਲ ਦੋ ਇਤਿਹਾਸ ਜੁੜੇ ਹੋਏ ਆ। ਇੱਕ ਸ਼ਹੀਦੀ ਸਥਾਨ ਆ, ਇੱਕ ਤਾਂ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਆ ਸਮਾਧ ਆ। ਇੱਥੇ ਇਹ ਸਾਡੇ ਪੰਜਵੇਂ ਪਾਤਸ਼ਾਹ, ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ, ਉਹਨਾਂ ਦਾ ਸਥਾਨ ਆ। ਬਾਹਰ ਪਹਿਲਾਂ ਅਸੀਂ ਆਪਾਂ ਇੱਥੇ ਮੱਥਾ ਟੇਕ ਲੈਂਦੇ ਆ, ਫਿਰ ਆਪਾਂ ਉੱਤੇ ਚੱਲਦੇ ਆ। ਪ੍ਰਕਾਸ਼ ਉੱਤੇ ਹੋ ਰਿਹਾ ਕਿਉਂਕਿ ਥੱਲੇ ਤੁਸੀਂ ਦੇਖੋਗੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ। ਗੁਰੂ ਗ੍ਰੰਥ ਸਾਹਿਬ ਨੂੰ ਉੱਚੇ ਸਥਾਨ ਤੇ ਰੱਖਣਾ ਸੀ ਸੋ that ਉਹਨਾਂ ਦੀ ਡਿਸਰਿਸਪੈਕਟ ਨਾ ਹੋਏ। ਤੇ ਭਾਗ ਲੱਗੇ ਹੋਏ ਆ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਨੂੰ ਤੇ ਪ੍ਰਕਾਸ਼ ਉੱਤੇ ਹੋ ਰਿਹਾ। ਹਾਂਜੀ, ਆਜੋ ਆਪਾਂ ਪਹਿਲਾਂ ਇੱਥੇ ਥੱਲੇ ਮੱਥਾ ਟੇਕ ਲੈਂਦੇ ਹਾਂ।
ਹਾਂਜੀ, ਠੀਕ ਹੈ, thank you.
ਮੇਰਾ ਨਾਮ ਅਕਸਾ ਹੈ, ਮੈਂ ਇੱਥੇ ਦੀ ਫੈਸਿਲਿਟੀ ਆਫੀਸਰ ਹਾਂ।
ਜੀ।
ਜੀ।
ਜੀ ਅਕਸਾ ਜੀ।
ਤੇ ਇਸ ਗੁਰਦੁਆਰੇ ਦੇ ਨਾਲ ਦੋ ਇਤਿਹਾਸ ਜੁੜੇ ਹੋਏ ਆ। ਇੱਕ ਸ਼ਹੀਦੀ ਸਥਾਨ ਆ, ਇੱਕ ਤਾਂ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਆ ਸਮਾਧ ਆ। ਇੱਥੇ ਇਹ ਸਾਡੇ ਪੰਜਵੇਂ ਪਾਤਸ਼ਾਹ, ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਸਨ, ਇਹ ਉਹਨਾਂ ਦਾ ਸਥਾਨ ਆ। ਬਾਅਦ ਪਹਿਲਾਂ ਅਸੀਂ ਆਪਾਂ ਇੱਥੇ ਮੱਥਾ ਟੇਕ ਲੈਂਦੇ ਹਾਂ, ਫਿਰ ਆਪਾਂ ਉੱਤੇ ਚੱਲਦੇ ਹਾਂ। ਪ੍ਰਕਾਸ਼ ਉੱਤੇ ਹੋ ਰਿਹਾ ਕਿਉਂਕਿ ਥੱਲੇ ਤੁਸੀਂ ਦੇਖੋਗੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ। ਗੁਰੂ ਗ੍ਰੰਥ ਸਾਹਿਬ ਨੂੰ ਉੱਚੇ ਸਥਾਨ ਤੇ ਰੱਖਣਾ ਸੀ ਸੋ that ਉਹਨਾਂ ਦੀ ਡਿਸਰਿਸਪੈਕਟ ਨਾ ਹੋਏ। ਤੇ ਭਾਗ ਲੱਗੇ ਹੋਏ ਆ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਨੂੰ ਤੇ ਪ੍ਰਕਾਸ਼ ਉੱਤੇ ਹੋ ਰਿਹਾ। ਹਾਂਜੀ, ਆਜੋ ਆਪਾਂ ਪਹਿਲਾਂ ਇੱਥੇ ਥੱਲੇ ਮੱਥਾ ਟੇਕ ਲੈਂਦੇ ਹਾਂ।
ਹਾਂਜੀ, ਠੀਕ ਹੈ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਤੇ ਤੁਸੀਂ ਦੇਖੋ, ਇੱਕ ਮੁਸਲਮਾਨ ਲੜਕੀ ਪਾਕਿਸਤਾਨ ਦੇ ਅੰਦਰ, ਇੱਕ ਮੁਸਲਮਾਨ ਲੜਕੀ ਜਿਹੜੀ ਏ ਉਹ ਗੁਰੂ ਗ੍ਰੰਥ ਸਿੰਘ ਦੇ ਬਾਰੇ ਗੱਲ ਕਰ ਰਹੀ ਏ, ਗੁਰੂਆਂ ਦਾ ਇਤਿਹਾਸ ਦੱਸ ਰਹੀ ਏ, ਸਿੱਖਾਂ ਦਾ ਇਤਿਹਾਸ ਦੱਸ ਰਹੀ ਏ ਤੇ ਮਹਾਰਾਜਾ ਰਣਜੀਤ ਸਿੰਘ ਬਾਰੇ ਗੱਲ ਕਰ ਰਹੀ ਏ। ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਸਮਾਧੀ ਏ, ਉੱਥੇ ਗਈ ਉਹ ਲੜਕੀ ਤੇ ਜਿੰਨੀ ਕੁ ਰਿਸਪੈਕਟ ਦੇ ਰਹੀ ਏ, ਜਿੰਨੀ ਰਿਸਪੈਕਟ ਦੇ ਨਾਲ ਗੱਲਾਂ ਕਰ ਰਹੀ ਏ, ਇਹ ਬੜੇ ਮਾਣ ਦੀ ਗੱਲ ਏ ਇੱਕ ਮੁਸਲਮਾਨਾਂ ਵਾਸਤੇ ਵੀ ਕਿ ਮੁਸਲਮਾਨਾਂ ਦੀ ਜਿਹੜੀ ਲੜਕੀ ਏ ਉਹ ਦੂਸਰੇ ਜਿਹੜੇ ਰਿਲੀਜਨ ਦੇ ਲੋਕ ਨੇ ਉਹਨਾਂ ਦੀ ਕਿੰਨੀ ਰਿਸਪੈਕਟ ਕਰਦੀ ਏ। ਤੇ ਇਹ ਸਾਨੂੰ ਦੇਖਣਾ ਚਾਹੀਦਾ ਹੈ, ਸਾਨੂੰ ਇਹਦੇ ਤੇ ਅਮਲ ਵੀ ਕਰਨਾ ਚਾਹੀਦਾ ਹੈ ਕਿ ਓਵਰਆਲ ਜਿੰਨੇ ਵੀ ਰਿਲੀਜਨ ਨੇ, ਸਾਨੂੰ ਉਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ ਏ, ਉਹਨਾਂ ਦੀ ਇੱਜ਼ਤ ਕਰਨੀ ਚਾਹੀਦੀ ਏ। ਅਸੀਂ ਕਿਸੇ ਦੇ ਧਰਮ ਦੀ ਇੱਜ਼ਤ ਕਰਾਂਗੇ ਤੇ ਸਾਡੇ ਵੀ ਧਰਮ ਦੀ ਫਿਰ ਇੱਜ਼ਤ ਕੀਤੀ ਜਾਏਗੀ। ਅਗਰ ਅਸੀਂ ਕਿਸੇ ਦੇ ਧਰਮ ਦੇ ਬਾਰੇ ਬੁਰਾ ਭਲਾ ਆਖਾਂਗੇ ਤੇ ਕੱਲ੍ਹ ਨੂੰ ਸਾਡੇ ਵੱਲ ਵੀ ਫਿਰ ਉਂਗਲੀਆਂ ਆਉਣਗੀਆਂ, ਲੋਕ ਗੱਲਾਂ ਕਰਨਗੇ। ਤੇ ਬਹੁਤ ਮਾਣ ਦੀ ਗੱਲ ਹੈ ਕਿ ਇੱਕ ਮੁਸਲਮਾਨ ਲੜਕੀ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਸਮਾਧੀ ਹੈ ਉੱਥੇ ਜਾ ਕੇ ਇੰਨੀ ਰਿਸਪੈਕਟ ਦੇ ਨਾਲ ਸਿੱਖਾਂ ਦਾ ਇਤਿਹਾਸ ਦੱਸ ਰਹੀ ਹੈ, ਸਿੱਖਾਂ ਦੇ ਬਾਰੇ ਗੱਲ ਕਰ ਰਹੀ ਹੈ, ਸਿੱਖਾਂ ਦੇ ਗੁਰੂਆਂ ਦੇ ਬਾਰੇ ਗੱਲ ਕਰ ਰਹੀ ਹੈ। ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।